ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਘਰਾਂ ਦੇ ਵਿੱਚ ਇਹਨਾਂ ਥਾਵਾਂ ਤੇ ਭੁੱਲ ਕੇ ਵੀ ਨਾ ਰੱਖੋ ਚਾਬੀਆਂ। ਸਾਡੇ ਸਾਰਿਆਂ ਦੇ ਘਰ ਵਿੱਚ ਕਈ ਤਰ੍ਹਾਂ ਦੀਆਂ ਚਾਬੀਆਂ ਹੁੰਦੀਆਂ ਨੇ, ਜਿਵੇਂ ਸਾਡੇ ਘਰ ਦੀਆਂ ਅਲਮਾਰੀਆਂ ਦੀਆਂ, ਗੱਡੀਆਂ ਦੀਆਂ, ਦਫ਼ਤਰ ਦੀਆਂ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਰੱਖਦੇ ਹਾਂ। ਪਰ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਘਰ 'ਚ ਚਾਬੀਆਂ ਨੂੰ ਰੱਖਣ ਦਾ ਕੋਈ ਸਥਾਨ ਨਿਸ਼ਚਿਤ ਨਹੀਂ ਹੁੰਦਾ। ਇਸ ਕਰਕੇ ਕਈ ਲੋਕ ਚਾਬੀਆਂ ਨੂੰ ਘਰ ਦੇ ਵਿੱਚ ਇੱਧਰ ਉੱਧਰ ਕਿਤੇ ਵੀ ਰੱਖ ਦਿੰਦੇ ਹਨ। ਇਸ ਤਰ੍ਹਾਂ ਕਰਨ ਨਾਲ ਕਈ ਵਾਰ ਉਹਨਾਂ ਨੂੰ ਚਾਬੀਆਂ ਲੱਭਣ ਵਿੱਚ ਕਾਫੀ ਦਿੱਕਤ ਆਉਂਦੀ ਹੈ। ਇਸ ਤੋਂ ਇਲਾਵਾ ਇਸ ਨਾਲ ਕਈ ਤਰ੍ਹਾਂ ਦੇ ਵਾਸਤੂ ਦੋਸ਼ ਵੀ ਲੱਗ ਜਾਂਦੇ ਨੇ, ਜਿਸ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ ਤੇ ਤੁਹਾਡੀ ਕਿਸਮਤ ਦੀਆਂ ਚਾਬੀਆਂ ਵੀ ਉਹਨਾਂ ਚਾਬੀਆਂ ਦੀਆਂ ਤਰ੍ਹਾਂ ਗਾਇਬ ਹੋ ਜਾਂਦੀਆਂ ਨੇ। ਦੋਸਤੋ, ਘਰ ਵਿੱਚ ਕੁਝ ਇਹੋ ਜਿਹੇ ਥਾਂ ਹੁੰਦੇ ਨੇ ਜਿੱਥੇ ਤੁਹਾਨੂੰ ਚਾਬੀਆਂ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਉਹ ਕਿਹੜੀਆਂ ਥਾਵਾਂ ਹਨ, ਆਓ ਜਾਣਦੇ ਹਾਂ ਉਸ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਨਾਲ ਬਣਿਆ ਰਹੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਨੰਬਰ ਇੱਕ, ਡਰਾਇੰਗ ਰੂਮ ਦੇ ਵਿੱਚ ਚਾਬੀਆਂ ਨਾ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਚਾਬੀਆਂ ਨੂੰ ਭੁੱਲ ਕੇ ਵੀ ਡਰਾਇੰਗ ਰੂਮ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜੇਕਰ ਘਰ ਦੀਆਂ ਚਾਬੀਆਂ ਨੂੰ ਡਰਾਇੰਗ ਰੂਮ ਵਿੱਚ ਰੱਖ ਦਿੰਦੇ ਹੋ ਤਾਂ ਬਾਹਰ ਤੋਂ ਆਉਣ ਵਾਲੇ ਹਰ ਵਿਅਕਤੀ ਦੀ ਨਜ਼ਰ ਤੁਹਾਡੇ ਘਰ ਦੀਆਂ ਚਾਬੀਆਂ ਤੇ ਪਵੇਗੀ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹੇਗੀ। ਚਾਬੀਆਂ ਤੇ ਹਰ ਕਿਸੇ ਦੀ ਨਜ਼ਰ ਪੈਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਲਈ ਆਪਣੇ ਘਰ ਦੀਆਂ ਚਾਬੀਆਂ ਨੂੰ ਕਿਸੇ ਇਹੋ ਜਿਹੀ ਥਾਂ ਤੇ ਰੱਖੋ ਜਿੱਥੇ ਕਿਸੇ ਵੀ ਬਾਹਰ ਤੋਂ ਆਏ ਵਿਅਕਤੀ ਦੀ ਨਜ਼ਰ ਨਾ ਪਵੇ। ਨੰਬਰ ਦੋ, ਚਾਬੀਆਂ ਪੂਜਾ ਕਰਨ ਵਾਲੀ ਥਾਂ ਤੇ ਨਾ ਰੱਖੋ। ਚਾਬੀਆਂ ਕਿਤੇ ਗੁੰਮ ਨਾ ਹੋ ਜਾਣ, ਇਸ ਤਰ੍ਹਾਂ ਸੋਚ ਕੇ ਅਸੀਂ ਕਈ ਵਾਰ ਛੋਟੀਆਂ-ਛੋਟੀਆਂ ਚਾਬੀਆਂ ਨੂੰ ਪੂਜਾ ਦੀ ਥਾਂ ਰੱਖ ਦਿੰਦੇ ਹਾਂ, ਪਰ ਵਾਸਤੂ ਸ਼ਾਸਤਰ ਅਨੁਸਾਰ ਚਾਬੀਆਂ ਨੂੰ ਪੂਜਾ ਸਥਾਨ ਤੇ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਪੂਜਾ ਪਾਠ ਤੁਹਾਡਾ ਮਨ ਨਹੀਂ ਲੱਗੇਗਾ, ਨਾਲ ਹੀ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਧਾ ਹੋਵੇਗਾ। ਇਸ ਲਈ ਘਰ ਦੀਆਂ ਚਾਬੀਆਂ ਨੂੰ ਕਦੇ ਵੀ ਪੂਜਾ ਕਰਨ ਵਾਲੀ ਜਗ੍ਹਾ ਤੇ ਨਹੀਂ ਰੱਖਣਾ ਚਾਹੀਦਾ। ਨੰਬਰ ਤਿੰਨ, ਬ੍ਰਹਮ ਸਥਾਨ ਤੇ ਚਾਬੀਆਂ ਦਾ ਹੋਣਾ। ਬ੍ਰਹਮ ਸਥਾਨ ਤੇ ਚਾਬੀਆਂ ਦਾ ਹੋਣਾ ਤੁਹਾਡੇ ਘਰ ਵਿੱਚ ਗਰੀਬੀ ਨੂੰ ਲੈ ਕੇ ਆਉਂਦਾ ਹੈ।
ਇਸ ਨਾਲ ਤੁਹਾਡੇ ਘਰ ਵਿੱਚ ਪ੍ਰੇਤ ਆਤਮਾਵਾਂ ਦਾ ਵਾਸ ਹੋ ਜਾਂਦਾ ਹੈ। ਚਾਬੀਆਂ ਧਾਤੂਆਂ ਨਾਲ ਬਣੀਆਂ ਹੁੰਦੀਆਂ ਨੇ ਤੇ ਜਦ ਇਹਨਾਂ ਨੂੰ ਬ੍ਰਹਮ ਸਥਾਨ ਤੇ ਰੱਖਿਆ ਜਾਂਦਾ ਹੈ ਤਾਂ ਇਹ ਆਪਣਾ ਉਲਟ ਪ੍ਰਭਾਵ ਦਿਖਾਉਣ ਲੱਗ ਜਾਂਦੀਆਂ ਨੇ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਤੁਹਾਡੇ ਘਰ 'ਚ ਆਪਸੀ ਸੰਬੰਧਾਂ ਦੇ ਇਸ ਦਾ ਖਰਾਬ ਅਸਰ ਪੈਂਦਾ ਹੈ। ਇਸ ਨਾਲ ਘਰ ਵਿੱਚ ਹਮੇਸ਼ਾ ਅਸ਼ਾਂਤੀ ਬਣੀ ਰਹਿੰਦੀ ਹੈ। ਨੰਬਰ ਚਾਰ, ਈਸ਼ਾਨ ਕੋਣ ਵਿੱਚ ਚਾਬੀਆਂ ਰੱਖਣਾ। ਈਸ਼ਾਨ ਕੋਣ ਵਿੱਚ ਚਾਬੀਆਂ ਨਾ ਰੱਖਣੀਆਂ, ਇਹ ਤੁਹਾਡੀ ਗਲਤੀ ਹੁੰਦੀ ਹੈ। ਅਸੀਂ ਚਾਬੀਆਂ ਨੂੰ ਹਮੇਸ਼ਾ ਸਾਫ਼ ਨਹੀਂ ਕਰਦੇ, ਉਹ ਅਕਸਰ ਗੰਦੀਆਂ ਹੋ ਜਾਂਦੀਆਂ ਨੇ। ਜੇਕਰ ਇਹੋ ਜਿਹੀਆਂ ਗੰਦੀਆਂ ਚਾਬੀਆਂ ਆਪਾਂ ਈਸ਼ਾਨ ਕੋਣ ਵਿੱਚ ਰੱਖ ਦਿੱਤੀਆਂ ਤਾਂ ਇਸ ਨਾਲ ਤੁਹਾਡੇ ਘਰ ਦੀ ਈਸ਼ਾਨ ਕੋਣ ਦੂਸ਼ਿਤ ਹੋ ਜਾਂਦੀ ਹੈ। ਇਸ ਨਾਲ ਤੁਹਾਡੇ ਘਰ ਵਿੱਚ ਕਈ ਪਰੇਸ਼ਾਨੀਆਂ ਆ ਸਕਦੀਆਂ ਨੇ। ਇੰਨਾ ਹੀ ਨਹੀਂ, ਇਸ ਦਾ ਅਸਰ ਤੁਹਾਡੇ ਵਿਆਹੁਤਾ ਜੀਵਨ ਤੇ ਵੀ ਪੈ ਸਕਦਾ ਹੈ ਤੇ ਤੁਹਾਡੇ ਰਿਸ਼ਤਿਆਂ ਵਿੱਚ ਕੜਵਾਹਟ ਵੀ ਆ ਸਕਦੀ ਹੈ ਤੇ ਸ਼ਾਂਤੀ ਭੰਗ ਹੋ ਜਾਂਦੀ ਹੈ। ਇਸ ਲਈ ਚਾਬੀਆਂ ਨੂੰ ਈਸ਼ਾਨ ਕੋਣ 'ਚ ਰੱਖਣ ਤੋਂ ਬਚਣਾ ਚਾਹੀਦਾ ਹੈ। ਨੰਬਰ ਪੰਜ, ਚਾਬੀਆਂ ਰਸੋਈ ਘਰ ਵਿੱਚ ਰੱਖਣਾ। ਵਾਸਤੂ ਸ਼ਾਸਤਰ ਅਨੁਸਾਰ ਘਰ ਵਿੱਚ ਮੌਜੂਦ ਰਸੋਈ ਨਾ ਸਿਰਫ ਪੂਰੇ ਪਰਿਵਾਰ ਦੀ ਤਰੱਕੀ ਸਗੋਂ ਉਹਨਾਂ ਦੀ ਸਿਹਤ ਨਾਲ ਵੀ ਜੁੜੀ ਹੁੰਦੀ ਹੈ ਤੇ ਚਾਬੀਆਂ ਨੂੰ ਭੁੱਲ ਕੇ ਵੀ ਰਸੋਈ ਘਰ ਵਿੱਚ ਨਹੀਂ ਰੱਖਣਾ ਚਾਹੀਦਾ। ਗੰਦੀ ਜਾਂ ਜੰਗ ਲੱਗੀ ਚਾਬੀ ਦਾ ਬੁਰਾ ਪ੍ਰਭਾਵ ਤੁਹਾਡੀ ਸਫਲਤਾ ਤੇ ਸਿਹਤ ਤੇ ਪੈ ਸਕਦਾ ਹੈ। ਇਸ ਨਾਲ ਨਾ ਸਿਰਫ ਤੁਹਾਡੀ ਤਰੱਕੀ ਰੁਕ ਜਾਵੇਗੀ, ਬਲਕਿ ਘਰ ਵਿੱਚ ਰੋਗ ਤੇ ਅਸ਼ਾਂਤੀ ਦਾ ਵਾਤਾਵਰਨ ਵੀ ਬਣ ਸਕਦਾ ਹੈ। ਨੰਬਰ ਛੇ, ਚਾਬੀਆਂ ਨੂੰ ਸਹੀ ਦਿਸ਼ਾ ਵਿੱਚ ਰੱਖੋ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਚਾਬੀਆਂ ਤੁਸੀਂ ਰੱਖਦੇ ਹੋ, ਤੁਹਾਨੂੰ ਉਹਨਾਂ ਦੇ ਉਪਯੋਗ ਦੇ ਆਧਾਰ ਤੇ ਸਹੀ ਦਿਸ਼ਾ ਵਿੱਚ ਰੱਖਣਾ ਚਾਹੀਦਾ ਹੈ। ਅਕਸਰ ਅਸੀਂ ਸਾਰੀਆਂ ਚਾਬੀਆਂ ਨੂੰ ਇਕੱਠੇ ਰੱਖ ਦਿੰਦੇ ਹਾਂ, ਪਰ ਇਸ ਤਰ੍ਹਾਂ ਕਰਨਾ ਸਹੀ ਨਹੀਂ। ਹਰ ਚਾਬੀ ਲਈ ਇੱਕ ਅਲੱਗ ਜਗ੍ਹਾ ਬਣਾਉਣੀ ਚਾਹੀਦੀ ਹੈ, ਜਿਵੇਂ ਕਿ ਦੁਕਾਨ ਜਾਂ ਦਫ਼ਤਰ ਦੀਆਂ ਚਾਬੀਆਂ ਉੱਤਰ ਪੱਛਮ ਦਿਸ਼ਾ ਵਿੱਚ ਰੱਖੋ। ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਉੱਥੇ ਅਲਮਾਰੀ ਜਾਂ ਘਰ ਦੀਆਂ ਚਾਬੀਆਂ ਦੱਖਣ ਪੱਛਮ ਦਿਸ਼ਾ ਵਿੱਚ ਰੱਖੋ। ਇਸ ਨਾਲ ਤੁਹਾਡੀ ਤਿਜੋਰੀ ਤੇ ਘਰ ਦੇ ਧਨ ਵਿੱਚ ਵਾਧਾ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ, ਖੁਸ਼ਹਾਲੀ ਤੇ ਬਰਕਤ ਹਮੇਸ਼ਾ ਲਈ ਬਣੀ ਰਹਿੰਦੀ ਹੈ। ਨੰਬਰ ਸੱਤ, ਬੇਕਾਰ ਚਾਬੀਆਂ ਨਾਲ ਕਿਸਮਤ ਤੇ ਬੁਰਾ ਅਸਰ। ਹਾਂਜੀ ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਕੋਈ ਇਹੋ ਜਿਹੀ ਚਾਬੀ ਹੈ ਜੋ ਬਿਲਕੁਲ ਹੀ ਬੇਕਾਰ ਹੈ ਤੇ ਉਸ ਦਾ ਕੋਈ ਕੰਮ ਨਹੀਂ, ਤਾਂ ਉਸ ਨੂੰ ਤੁਰੰਤ ਘਰੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਚਾਬੀਆਂ ਤੁਹਾਡੀ ਕਿਸਮਤ ਦਾ ਤਾਲਾ ਬੰਦ ਕਰਨ ਵਿੱਚ ਕੰਮ ਕਰਦੀਆਂ ਨੇ। ਇਹ ਤੁਹਾਡੇ ਧਨ ਦੀ ਹਾਨੀ ਦਾ ਵੀ ਕਾਰਨ ਬਣਦੀਆਂ ਨੇ। ਜਰ ਲੱਗੇ ਜਾਂ ਫਿਰ ਟੁੱਟੇ ਹੋਏ ਤਾਲੇ ਦੀ ਚਾਬੀ ਨੂੰ ਕਦੇ ਵੀ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਉਹਨਾਂ ਨੂੰ ਜਿੰਨਾ ਜਲਦੀ ਹੋ ਸਕੇ ਘਰ ਤੋਂ ਬਾਹਰ ਕੱਢ ਦੇਣਾ ਚਾਹੀਦਾ ਹੈ।
ਦੋਸਤੋ, ਆਓ ਹੁਣ ਜਾਣਦੇ ਹਾਂ ਆਪਣੀ ਬੰਦ ਕਿਸਮਤ ਦੇ ਤਾਲੇ ਨੂੰ ਖੋਲ੍ਹਣ ਦੇ ਆਸਾਨ ਜਿਹੇ ਉਪਾਅ। ਨੰਬਰ ਇੱਕ, ਦੋਸਤੋ, ਕਿਸਮਤ ਦੇ ਬੰਦ ਦਰਵਾਜ਼ੇ ਨੂੰ ਖੋਲ੍ਹਣ ਲਈ ਸ਼ੁੱਕਰਵਾਰ ਦੇ ਦਿਨ ਇੱਕ ਤਾਲਾ ਖਰੀਦ ਲਓ। ਤਾਲਾ ਖਰੀਦਦੇ ਸਮੇਂ ਇਸ ਗੱਲ ਦਾ ਧਿਆਨ ਰਹੇ ਕਿ ਤਾਲਾ ਬੰਦ ਹੋਣਾ ਚਾਹੀਦਾ ਹੈ। ਤਾਲੇ ਨੂੰ ਖਰੀਦਦੇ ਸਮੇਂ ਉਸ ਨੂੰ ਦੁਕਾਨਦਾਰ ਨੂੰ ਨਾ ਖੋਲ੍ਹਣ ਦਿਓ ਤੇ ਨਾ ਹੀ ਆਪ ਖੁਦ ਉਸ ਨੂੰ ਖੋਲ੍ਹੋ। ਤਾਲਾ ਸਹੀ ਹੈ ਜਾਂ ਨਹੀਂ, ਇਹ ਦੇਖਣ ਲਈ ਵੀ ਉਸ ਨੂੰ ਨਾ ਖੋਲ੍ਹੋ। ਦੁਕਾਨ ਤੋਂ ਬੰਦ ਤਾਲਾ ਖਰੀਦ ਕੇ ਘਰ ਲੈ ਆਓ ਤੇ ਫਿਰ ਉਸ ਨੂੰ ਇੱਕ ਡੱਬੇ ਵਿੱਚ ਰੱਖ ਦਿਓ। ਸ਼ੁੱਕਰਵਾਰ ਦੀ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਤਾਲੇ ਨੂੰ ਕਮਰੇ ਵਿੱਚ ਬਿਸਤਰ ਕੋਲ ਰੱਖ ਲਓ। ਅਗਲੇ ਦਿਨ ਸ਼ਨੀਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਕਰੋ ਤੇ ਤਾਲੇ ਨੂੰ ਬਿਨਾਂ ਖੋਲ੍ਹੇ ਕਿਸੇ ਮੰਦਰ ਜਾਂ ਦੇਵ ਸਥਾਨ ਤੇ ਰੱਖ ਕੇ ਆਓ। ਤਾਲੇ ਨੂੰ ਰੱਖ ਕੇ ਬਿਨਾਂ ਕੁਝ ਬੋਲੇ ਤੇ ਵਾਪਸ ਤੁਸੀਂ ਘਰ ਆ ਜਾਓ। ਕੋਈ ਤਾਲਾ ਖੋਲ੍ਹੇਗਾ, ਉਸੇ ਸਮੇਂ ਤੁਹਾਡੀ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਵੇਗਾ। ਇਹ ਉਪਾਅ ਕਈ ਸਾਲਾਂ ਤੋਂ ਲੋਕ ਕਰਦੇ ਆ ਰਹੇ ਨੇ ਤੇ ਤੁਹਾਨੂੰ ਵੀ ਇਹ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਦੋ, ਆਪਣੇ ਘਰ ਵਿੱਚ ਸਕਾਰਾਤਮਕ ਊਰਜਾ ਵਿੱਚ ਵਾਧਾ ਕਰਨ ਲਈ, ਘਰ ਵਿੱਚ ਬਰਕਤ ਲਈ ਤੁਸੀਂ ਇੱਕ ਨਵਾਂ ਤਾਲਾ ਲੈਣਾ ਹੈ ਤੇ ਨਾਲ ਹੀ ਇੱਕ ਬਰੀਕ ਧਾਗਾ, ਲਾਲ ਕੰਗਣ ਤੇ ਇੱਕ ਛੋਟੀ ਜਿਹੀ ਲੱਕੜ ਵੀ ਲੈਣੀ ਹੈ। ਹੁਣ ਤੁਸੀਂ ਇਸ ਤਾਲੇ ਤੇ ਸੰਧੂਰ ਦੀ ਮਦਦ ਨਾਲ ਅੰਗੂਠੇ ਦਾ ਇੱਕ ਨਿਸ਼ਾਨ ਬਣਾਉਣਾ ਹੈ। ਉਸ ਤੋਂ ਬਾਅਦ ਤਾਲੇ ਨੂੰ ਤੁਸੀਂ ਦੇਣਾ ਹੈ। ਫਿਰ ਤਾਲੇ ਨੂੰ ਲਾਲ ਕੰਗਣ ਦੇ ਉੱਪਰ ਸੱਤ ਵਾਰ ਘੁਮਾਓ, ਫਿਰ ਤਾਲੇ ਨੂੰ ਲੱਕੜ ਨਾਲ ਤਿੰਨ ਵਾਰ ਰਗੜੋ ਤੇ ਤਾਲੇ ਨੂੰ ਦਹੀਂ ਵਿੱਚ ਡੁਬੋ ਕੇ ਰੱਖੋ। ਅਗਲੇ ਦਿਨ ਸਵੇਰੇ ਤਾਲੇ ਨੂੰ ਚੁੱਕ ਕੇ ਸੁੱਟ ਦਿਓ ਜਾਂ ਫਿਰ ਕਿਸੇ ਸਾਧੂ ਜਾਂ ਪੰਡਤ ਨੂੰ ਦਾਨ ਕਰ ਦਿਓ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਨਾਲ ਤੁਹਾਡੀ ਕਿਸਮਤ 'ਚ ਸਕਾਰਾਤਮਕ ਬਦਲਾਵ ਆ ਸਕਦਾ ਹੈ ਤੇ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਵੀ ਉਸ ਤਾਲੇ 'ਚ ਬੰਦ ਹੋ ਕੇ ਚਲੀ ਜਾਵੇਗੀ। ਨੰਬਰ ਤਿੰਨ, ਜੇਕਰ ਤੁਹਾਨੂੰ ਰਾਤ ਨੂੰ ਡਰਾਵਣੇ ਤੇ ਬੁਰੇ ਸੁਪਨੇ ਆਉਂਦੇ ਨੇ ਤਾਂ ਦੋਸਤੋ, ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਦੇ ਹੇਠਾਂ ਇੱਕ ਤਾਲਾ ਰੱਖ ਲੈਣਾ ਹੈ। ਧਿਆਨ ਰੱਖੋ ਕਿ ਇਹ ਤਾਲਾ ਬੰਦ ਹੋਣਾ ਚਾਹੀਦਾ ਹੈ ਤੇ ਇਸ ਤਾਲੇ ਦੀ ਚਾਬੀ ਤਾਲੇ ਤੋਂ ਦੂਰ ਹੋਣੀ ਚਾਹੀਦੀ ਹੈ। ਇਹ ਕੰਮ ਤੁਸੀਂ ਹਰ ਸੋਮਵਾਰ ਨੂੰ ਕਰਨਾ ਹੈ। ਕੁਝ ਹੀ ਹਫ਼ਤਿਆਂ ਵਿੱਚ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜਾਵੇਗਾ।
ਨੰਬਰ ਚਾਰ, ਜੇਕਰ ਘਰ ਵਿੱਚ ਕੁੜੀਆਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਤਾਂ ਇਸ ਸਥਿਤੀ 'ਚ ਤੁਹਾਨੂੰ ਸ਼ੁੱਕਰਵਾਰ ਦੀ ਰਾਤ ਇੱਕ ਪੁਰਾਣੇ ਤਾਲੇ ਨੂੰ ਖੋਲ੍ਹ ਕੇ ਕਿਸੇ ਇਹੋ ਜਿਹੇ ਥਾਂ ਤੇ ਰੱਖ ਦੇਣਾ ਹੈ ਜਿੱਥੇ ਕਿਸੇ ਦਾ ਆਉਣਾ ਜਾਣਾ ਨਾ ਹੋਵੇ। ਤਾਲੇ ਨੂੰ ਰੱਖਣ ਤੋਂ ਬਾਅਦ ਬਿਨਾਂ ਪਿੱਛੇ ਮੁੜੇ ਇੱਥੋਂ ਵਾਪਸ ਆ ਜਾਓ। ਇਸ ਗੱਲ ਦਾ ਧਿਆਨ ਰੱਖੋ ਕਿ ਤਾਲਾ ਖੁੱਲ੍ਹਾ ਹੋਣਾ ਚਾਹੀਦਾ ਹੈ ਤੇ ਤਾਲੇ ਦੀ ਚਾਬੀ ਨੂੰ ਤੁਸੀਂ ਆਪਣੇ ਕੋਲ ਰੱਖ ਲੈਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦੇ ਕੁੜੀਆਂ ਦੇ ਵਿਆਹ ਦੀ ਸਮੱਸਿਆ ਵੀ ਹੱਲ ਹੋ ਜਾਵੇਗੀ। ਨੰਬਰ ਪੰਜ, ਸ਼ਨੀਵਾਰ ਨੂੰ ਤੇ ਐਤਵਾਰ ਨੂੰ ਕਦੇ ਵੀ ਤਾਲਾ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਸ਼ਨੀ ਦੇਵ ਦਾ ਦਿਨ ਹੁੰਦਾ ਹੈ। ਸ਼ਨੀ ਦੇਵ ਦੇ ਦਿਨ ਤੁਹਾਨੂੰ ਸਟੀਲ ਦਾ ਸਮਾਨ ਵੀ ਨਹੀਂ ਖਰੀਦਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸ਼ਨੀ ਕਮਜ਼ੋਰ ਹੋ ਜਾਂਦਾ ਹੈ। ਜੇਕਰ ਤੁਸੀਂ ਤਾਲਾ ਖਰੀਦਣਾ ਵੀ ਹੈ ਤਾਂ ਇਸ ਦੇ ਲਈ ਸਭ ਤੋਂ ਸ਼ੁਭ ਦਿਨ ਸ਼ੁੱਕਰਵਾਰ ਮੰਨਿਆ ਜਾਂਦਾ ਹੈ। ਸ਼ੁੱਕਰਵਾਰ ਨੂੰ ਤਾਲਾ ਘਰ 'ਚ ਲਿਆਉਣ ਨਾਲ ਮਾਤਾ ਲਕਸ਼ਮੀ ਵੀ ਖੁਸ਼ ਹੁੰਦੀ ਹੈ। ਇਸ ਦੇ ਨਾਲ ਇਹ ਵੀ ਧਿਆਨ ਰੱਖੋ ਕਿ ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਜਰ ਲੱਗਿਆ ਤਾਲਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਤਾਲਾ ਕਦੇ ਵੀ ਜ਼ਮੀਨ ਤੇ ਨਾ ਡਿੱਗੇ। ਇਸ ਤਰ੍ਹਾਂ ਕੋਈ ਵੀ ਅਪਸ਼ਗਨ ਮੰਨਿਆ ਜਾ ਸਕਦਾ ਹੈ। ਤਾਂ ਦੋਸਤੋ, ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਜੀ? ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।